ਹੇਮਕੁੰਟ ਸਾਹਿਬ ਉੱਤਰਾਖੰਡ ਵਿਖੇ ਮੌਜੂਦ ਬਹੁਤ ਹੀ ਸੁੰਦਰ ਸਥਾਨ ਹੈ, ਜਿਸ ਬਾਰੇ ਅਸੀਂ ਅੱਜ ਅਜਿਹੀਆਂ 10 ਗੱਲਾਂ ਤੁਹਾਨੂੰ ਦੱਸਾਂਗੇ ਜੋ ਤੁਹਾਨੂੰ ਪਤਾ ਨਹੀਂ ਹੋਣਗੀਆਂ। ਚਲੋ ਟਾਈਮ ਨੂੰ ਵੇਸਟ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ਼੍ਰੀ ਹੇਮਕੁੰਟ ਸਾਹਿਬ ਜੀ ਵਿਖੇ ਰਾਤ ਨੂੰ ਆਕਸੀਜਨ ਦੀ ਘਾਟ ਕਾਰਨ ਸ਼ਰਧਾਲੂਆਂ ਦੇ ਰਹਿਣ ਦਾ ਪ੍ਰਬੰਧ ਨਹੀਂ ਹੈ, ਇਹ ਤਾਂ ਸਭ ਨੂੰ ਪਤਾ ਹੀ ਹੈ। ਪਰ ਕੀ ਤੁਸੀਂ ਜਾਣਦੇ ਕਿ ਰਾਤ ਸਮੇਂ ਸ਼੍ਰੀ ਹੇਮਕੁੰਟ ਸਾਹਿਬ ਜੀ ਵਿਖੇ ਕਿੰਨੇ ਸੇਵਾਦਾਰ ਰਹਿੰਦੇ ਹਨ? ਸ਼੍ਰੀ ਹੇਮਕੁੰਟ ਸਾਹਿਬ ਜੀ ਵਿਖੇ ਰਾਤ ਸਮੇਂ 30 ਤੋਂ 35 ਸੇਵਾਦਾਰ ਰਹਿੰਦੇ ਹਨ, ਜਿਨ੍ਹਾਂ ਵਿੱਚ 3 ਗ੍ਰੰਥੀ ਸਿੰਘ, 15 ਲਾਂਗਰੀ ਸੇਵਾਦਾਰ ਜੋ ਆਉਣ ਵਾਲੀਆਂ ਸੰਗਤਾਂ ਲਈ ਲੰਗਰ ਤਿਆਰ ਕਰਦੇ ਹਨ ਅਤੇ ਬਾਕੀ ਹੋਰ ਸੇਵਾਦਾਰ ਵੀ ਹੁੰਦੇ ਹਨ ਜੋ ਸੰਗਤਾਂ ਲਈ ਜ਼ਰੂਰੀ ਤਿਆਰੀਆਂ ਕਰਦੇ ਹਨ। ਗ੍ਰੰਥੀ ਸਿੰਘ 6 ਬਾਈ 12 ਫੁੱਟ ਦੇ ਬਣੇ ਕਮਰਿਆਂ ਵਿੱਚ ਰਹਿੰਦੇ ਹਨ। ਕੀ ਤੁਸੀਂ ਜਾਣਦੇ ਹੋ ਕਿ ਸ਼੍ਰੀ ਹੇਮਕੁੰਟ ਸਾਹਿਬ ਜੀ ਵਿਖੇ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ, ਉਸ ਨੂੰ ਉੱਥੇ ਹੀ ਰੱਖਿਆ ਜਾਂਦਾ ਹੈ, ਭਾਵੇਂ ਯਾਤਰਾ ਬੰਦ ਵੀ ਹੋ ਜਾਵੇ? ਮਤਲਬ ਆਫ ਸੀਜ਼ਨ ਵਿੱਚ ਮਹਾਰਾਜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੇਮਕੁੰਟ ਸਾਹਿਬ ਵਿੱਚ ਹੀ ਰੱਖੇ ਜਾਂਦੇ ਹਨ, ਇਸ ਨੂੰ ਥੱਲੇ ਨਹੀਂ ਲੈ ਕੇ ਜਾਇਆ ਜਾਂਦਾ। ਯਾਤਰਾ ਦੌਰਾਨ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਉੱਥੇ ਹੀ ਥੱਲੇ ਇੱਕ ਅਜਿਹਾ ਸਪੈਸ਼ਲ ਸੱਚਖੰਡ ਸਾਹਿਬ ਦਾ ਰੂਮ ਬਣਾਇਆ ਗਿਆ ਹੈ, ਜਿੱਥੇ ਖਾਸ ਉਪਕਰਨਾਂ ਦੀ ਮਦਦ ਨਾਲ ਰੂਮ ਵਿੱਚ ਹੀਟ ਜਨਰੇਟ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਫ ਰੱਖਿਆ ਜਾਂਦਾ ਹੈ। ਇਹ ਰੂਮ ਦੀ ਇਹ ਖਾਸੀਅਤ ਹੈ ਕਿ ਇਸ ਨੂੰ ਜਦੋਂ ਦੁਬਾਰਾ ਯਾਤਰਾ ਸ਼ੁਰੂ ਹੋਣ ਤੇ ਖੋਲ੍ਹਿਆ ਜਾਂਦਾ ਹੈ ਤਾਂ ਉਸ ਸਮੇਂ ਵੀ ਇਸ ਦਾ ਟੈਂਪਰੇਚਰ ਓਨਾ ਹੀ ਹੁੰਦਾ ਹੈ ਜਿੰਨਾ ਇਸ ਨੂੰ ਬੰਦ ਕਰਨ ਸਮੇਂ ਰੱਖਿਆ ਜਾਂਦਾ ਹੈ। ਭਾਵ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇੱਥੇ ਬਿਲਕੁਲ ਸੇਫ ਰਹਿੰਦੇ ਹਨ। ਗੁਰੂ ਸਾਹਿਬ ਦੇ ਸਰੂਪ ਇੱਥੇ ਹੀ ਰੱਖਣ ਦਾ ਮੁੱਖ ਕਾਰਨ ਇਹ ਵੀ ਹੈ ਕਿ ਜਦੋਂ ਯਾਤਰਾ ਸ਼ੁਰੂ ਹੁੰਦੀ ਹੈ ਤਾਂ ਉਸ ਸਮੇਂ ਬਰਫ਼ ਬਹੁਤ ਹੁੰਦੀ ਹੈ। ਇਸ ਕਾਰਨ ਗੁਰੂ ਸਾਹਿਬ ਦੇ ਸਰੂਪ ਨੂੰ ਉੱਪਰ ਸ਼੍ਰੀ ਹੇਮਕੁੰਟ ਸਾਹਿਬ ਤੱਕ ਪਹੁੰਚਾਉਣ ਵਿੱਚ ਦਿੱਕਤ ਆਉਂਦੀ ਹੈ। ਸ਼੍ਰੀ ਹੇਮਕੁੰਟ ਸਾਹਿਬ ਵਾਲੀ ਜਗ੍ਹਾ ਉੱਪਰ ਪਹਿਲਾਂ ਕੁਝ ਵੀ ਨਹੀਂ ਸੀ। ਇੱਥੇ ਵੱਡੀਆਂ ਪਹਾੜੀਆਂ ਦੇ ਵਿਚਕਾਰ ਇੱਕ ਪਾਣੀ ਦੀ ਲੇਕ ਹੀ ਸੀ, ਜੋ ਅੱਜ ਸਰੋਵਰ ਬਣ ਚੁੱਕੀ ਹੈ। ਪਹਿਲਾਂ ਇੱਥੇ ਕੋਈ ਵੀ ਸਿੱਖ ਨਹੀਂ ਸੀ ਆਉਂਦਾ, ਕੇਵਲ ਲੋਕਲ ਲੋਕ ਹੀ ਇਸ ਸਥਾਨ ਉੱਪਰ ਆਉਂਦੇ ਸਨ, ਕਿਉਂਕਿ ਉਹਨਾਂ ਦਾ ਉਸ ਸਮੇਂ ਮੰਨਣਾ ਸੀ ਕਿ ਇਸ ਦਾ ਜਲ ਬਹੁਤ ਪਵਿੱਤਰ ਹੈ। ਇੱਥੇ ਦੇ ਲੋਕ ਇਸ ਜਗ੍ਹਾ ਨੂੰ ਲੋਕਪਾਲ ਕਹਿ ਕੇ ਸੱਦਦੇ ਸਨ। ਉਸ ਸਮੇਂ ਉਹ ਲੋਕਲ ਲੋਕ ਵੀ ਇੱਥੇ ਜਥਿਆਂ ਦੇ ਰੂਪ ਵਿੱਚ ਹੀ ਆਉਂਦੇ ਸਨ, ਕਿਉਂਕਿ ਰਸਤਾ ਬਹੁਤ ਖਤਰਨਾਕ ਹੁੰਦਾ ਸੀ। ਸਭ ਤੋਂ ਪਹਿਲਾਂ ਹੇਮਕੁੰਟ ਸਾਹਿਬ ਨੂੰ ਪੰਡਿਤ ਤਾਰਾ ਸਿੰਘ ਨਰੋਤਮ ਨੇ 1884 ਵਿੱਚ ਲੱਭਿਆ ਸੀ, ਜਿਨ੍ਹਾਂ ਨੂੰ ਪਟਿਆਲਾ ਰਿਆਸਤ ਦੇ ਰਾਜੇ ਨੇ ਉਸ ਸਮੇਂ ਸਾਰੇ ਗੁਰਧਾਮਾਂ ਉੱਪਰ ਰਿਸਰਚ ਕਰਨ ਲਈ ਭੇਜਿਆ ਸੀ। ਤਾਰਾ ਸਿੰਘ ਨਰੋਤਮ ਜੀ ਨੇ ਸਭ ਤੋਂ ਪਹਿਲਾਂ ਆਪਣੇ ਪੁਸਤਕ ਵਿੱਚ ਉਸ ਸਮੇਂ 1884 ਨੂੰ ਸ਼੍ਰੀ ਹੇਮਕੁੰਟ ਸਾਹਿਬ ਜੀ ਬਾਰੇ ਜ਼ਿਕਰ ਕੀਤਾ ਸੀ। ਇਸ ਤੋਂ 40 ਸਾਲ ਬਾਅਦ ਭਾਈ ਵੀਰ ਸਿੰਘ ਜੀ ਨੇ ਵੀ ਆਪਣੀ ਪੁਸਤਕ ਕਲਗੀਧਰ ਚਮਤਕਾਰ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਜੀ ਬਾਰੇ ਜ਼ਿਕਰ ਕੀਤਾ। ਇਸ ਤਰ੍ਹਾਂ 1934 ਨੂੰ ਭਾਈ ਸੋਹਣ ਸਿੰਘ ਜੀ, ਜੋ ਉਸ ਸਮੇਂ ਮਿਲਟਰੀ ਵਿੱਚ ਸੀ, ਉਹ ਭਾਈ ਵੀਰ ਸਿੰਘ ਜੀ ਦੀ ਪੁਸਤਕ ਪੜ੍ਹਨ ਤੋਂ ਬਾਅਦ ਇਸ ਸਥਾਨ ਨੂੰ ਲੱਭਦੇ ਹਨ। ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਖੋਜ ਬਾਰੇ ਪੂਰੀ ਡਿਟੇਲ ਵਿੱਚ ਇੱਕ ਵੀਡੀਓ ਅਸੀਂ ਪਹਿਲਾਂ ਹੀ ਬਣਾ ਚੁੱਕੇ ਹਾਂ। ਜੇਕਰ ਉਹ ਨਹੀਂ ਦੇਖੀ ਤਾਂ ਉਹ ਵੀ ਜ਼ਰੂਰ ਦੇਖਿਓ, ਡਿਸਕ੍ਰਿਪਸ਼ਨ ਵਿੱਚ ਲਿੰਕ ਮਿਲ ਜਾਏਗਾ।
ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਪੁਰਾਣੀ ਇਮਾਰਤ ਲਈ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਜੀ ਨੇ ਭਾਈ ਸੋਹਣ ਸਿੰਘ ਜੀ ਨੂੰ 2100 ਰੁਪਏ ਦਿੱਤੇ ਸੀ, ਜਿਸ ਨਾਲ ਉਸ ਸਮੇਂ 10 ਬਾਈ 10 ਫੁੱਟ ਦੀ ਇੱਕ ਇਮਾਰਤ ਬਣਾਈ ਗਈ ਸੀ। ਉਸ ਸਮੇਂ ਇਹਨਾਂ ਦੇ ਨਾਲ ਭਾਈ ਮੋਦਨ ਸਿੰਘ ਜੀ ਵੀ ਸਨ। ਉਹ ਵੀ ਉਸ ਸਮੇਂ ਮਿਲਟਰੀ ਵਿੱਚ ਹੌਲਦਾਰ ਦੀ ਨੌਕਰੀ ਕਰ ਰਹੇ ਸੀ। ਇਸ ਤਰ੍ਹਾਂ 1935 ਵਿੱਚ ਲੋਕਲ ਲੋਕਾਂ ਦੀ ਮਦਦ ਨਾਲ ਇੱਥੇ ਇੱਕ 10 ਬਾਈ 10 ਫੁੱਟ ਦਾ ਛੋਟਾ ਕਮਰਾ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਉਸ ਸਮੇਂ ਤੱਕ ਇੱਥੇ ਕੋਈ ਵੀ ਸਿੱਖ ਯਾਤਰੂ ਨਹੀਂ ਸੀ ਆਉਂਦੇ। ਇਹ ਜੋ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਪੁਰਾਣੀ 10 ਬਾਈ 10 ਫੁੱਟ ਦੀ ਬਿਲਡਿੰਗ ਦੇਖ ਰਹੇ ਹੋ, ਇਸੇ ਕਮਰੇ ਵਿੱਚ ਸਭ ਤੋਂ ਪਹਿਲਾਂ 1937 ਨੂੰ ਪਹਿਲੀ ਵਾਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਾ ਪ੍ਰਕਾਸ਼ ਹੋਇਆ ਸੀ। ਇਸ ਤਰ੍ਹਾਂ ਭਾਈ ਸੋਹਣ ਸਿੰਘ ਜੀ ਅਤੇ ਭਾਈ ਮੋਦਨ ਸਿੰਘ ਜੀ ਦੋਨੋਂ ਰਲ ਕੇ ਇੱਥੇ ਬਹੁਤ ਸੇਵਾ ਕਰਦੇ ਸੀ। ਇਸ ਤੋਂ ਬਾਅਦ ਹੀ 1944-45 ਦੇ ਦੌਰਾਨ ਗੋਬਿੰਦ ਘਾਟ ਵਾਲਾ ਸਥਾਨ ਵੀ ਉਸਾਰਿਆ ਗਿਆ। ਅੰਦਾਜ਼ਾ ਲਗਾਇਆ ਜਾਂਦਾ ਹੈ ਕਿ 1952 ਦੇ ਕਰੀਬ ਪਹਿਲਾ ਜਥਾ ਸ਼੍ਰੀ ਹੇਮਕੁੰਟ ਸਾਹਿਬ ਆਇਆ ਹੋਵੇਗਾ। ਭਾਈ ਮੋਦਨ ਸਿੰਘ ਜੀ ਨੇ ਆਪਣਾ ਸਰੀਰ ਛੱਡਣ ਤੋਂ ਪਹਿਲਾਂ 1960 ਵਿੱਚ ਸ਼੍ਰੀ ਹੇਮਕੁੰਟ ਸਾਹਿਬ ਟਰਸਟ ਬਣਾ ਦਿੱਤਾ, ਜੋ ਅੱਜ ਤੱਕ ਇੱਥੇ ਸਾਰੇ ਪ੍ਰਬੰਧ ਦੇਖਦਾ ਹੈ। ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਪੁਰਾਣੀ ਬਿਲਡਿੰਗ ਲਗਭਗ 1966-67 ਤੱਕ ਰਹੀ ਅਤੇ ਜੋ ਸੁੰਦਰ ਬਿਲਡਿੰਗ ਅਸੀਂ ਅੱਜ ਦੇਖ ਰਹੇ ਹਾਂ, ਇਸ ਨੂੰ ਬਣਾਉਣ ਦਾ ਪਲਾਨ 1964 ਵਿੱਚ ਬਣਾਇਆ ਗਿਆ ਅਤੇ 4 ਸਾਲ ਬਾਅਦ 1968 ਨੂੰ ਇਸ ਬਿਲਡਿੰਗ ਨੂੰ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਉਸ ਸਮੇਂ ਹੀ ਜੋਸ਼ੀ ਮਠ ਤੋਂ ਗੋਬਿੰਦ ਘਾਟ ਅਤੇ ਅੱਗੇ ਬਦਰੀਨਾਥ ਵੱਲ ਨੂੰ ਵੀ ਪੱਕੀ ਸੜਕ ਬਣਾਈ ਗਈ। ਇਸ ਤਰ੍ਹਾਂ ਇਹ 10 ਬਾਈ 10 ਫੁੱਟ ਦੇ ਕਮਰੇ ਤੋਂ ਇਹ ਅੱਜ ਵਾਲੀ ਬਿਲਡਿੰਗ ਬਣਾਈ ਗਈ, ਜੋ 110 ਬਾਈ 110 ਫੁੱਟ ਹੈ ਅਤੇ ਇਸ ਦੀ ਪੰਜ ਨੁੱਕਰੀ ਛੱਤ ਹਰ ਤਰ੍ਹਾਂ ਦੇ ਮੌਸਮ ਨੂੰ ਝੱਲਣ ਲਈ ਬਣਾਈ ਗਈ ਹੈ। ਇਸ ਤਰ੍ਹਾਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਇਹ ਇੱਕ ਵਿਲੱਖਣ ਬਿਲਡਿੰਗ ਹੈ, ਜਿਸ ਤਰ੍ਹਾਂ ਦੀ ਹੋਰ ਕਿਧਰੇ ਵੀ ਨਹੀਂ ਮਿਲਦੀ, ਕਿਉਂਕਿ ਦੁਨੀਆ ਦੇ ਹੋਰ ਸਾਰੇ ਗੁਰਦੁਆਰਿਆਂ ਦੀ ਬਿਲਡਿੰਗ ਉੱਪਰ ਗੁੰਬਦ ਬਣਾਇਆ ਜਾਂਦਾ ਹੈ, ਪਰ ਇੱਥੇ ਨਹੀਂ ਹੈ। ਜੇਕਰ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਡਿਜ਼ਾਈਨ ਅਤੇ ਨਿਰਮਾਣ ਦੀ ਗੱਲ ਕਰੀਏ ਤਾਂ ਇਸ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਇੰਡੀਅਨ ਆਰਮੀ ਦੇ KCIO engineer in chief ਇੱਥੇ ਆਏ। ਇਹਨਾਂ ਨੇ ਗੁਰਦੁਆਰੇ ਦੇ ਡਿਜ਼ਾਈਨ ਅਤੇ ਨਿਰਮਾਣ ਲਈ ਇੰਡੀਅਨ ਫੌਜ ਦੇ ਹੀ ਇੰਜੀਨੀਅਰ ਸਰਵਿਸਿਜ਼ ਦੇ ਆਰਕੀਟੈਕਟ ਮਨਮੋਹਨ ਸਿੰਘ ਸਿਆਲ ਨੂੰ ਚੁਣਿਆ। ਇਹ ਆਰਕੀਟੈਕਟ ਸਿਆਲੀ ਖੁਦ ਸਾਲਾਨਾ ਗੇੜਾ ਮਾਰਦੇ ਸਨ ਅਤੇ ਨਿਰਮਾਣ ਕਾਰਜਾਂ ਦਾ ਜਾਇਜ਼ਾ ਲੈਂਦੇ ਸੀ। ਇਸ ਪ੍ਰੋਜੈਕਟ ਨੂੰ ਬਣਾਉਣ ਦੇ ਲਈ ਤਿੰਨ ਗੁਰਸਿੱਖ ਠੇਕੇਦਾਰ ਸਨ, ਜਿਨ੍ਹਾਂ ਦੇ ਨਾਮ ਸੀ ਸਾਹਿਬ ਸਿੰਘ, ਹਰਭਜਨ ਸਿੰਘ ਅਤੇ ਗੁਰਸ਼ਰਨ ਸਿੰਘ। ਇਹਨਾਂ ਗੁਰਸਿੱਖਾਂ ਅਤੇ ਹੋਰ ਸੰਗਤ ਨੇ ਇਲਾਕੇ ਦੇ ਲੋਕਾਂ ਦੀ ਮਦਦ ਨਾਲ ਅੱਜ ਵਾਲੀ ਇੰਨੀ ਸੋਹਣੀ ਬਿਲਡਿੰਗ ਨੂੰ ਤਿਆਰ ਕੀਤਾ। ਸ਼੍ਰੀ ਹੇਮਕੁੰਟ ਸਾਹਿਬ ਵਿਖੇ ਸੱਤ ਉੱਚੀਆਂ ਚੋਟੀਆਂ ਅਤੇ ਉਹਨਾਂ ਉੱਪਰ ਲੱਗੇ ਸੱਤ ਨਿਸ਼ਾਨ ਸਾਹਿਬ ਬਾਰੇ ਆਪਾਂ ਸਭ ਨੂੰ ਪਤਾ ਹੈ, ਪਰ ਕੀ ਕਦੇ ਤੁਹਾਡੇ ਮਨ ਵਿੱਚ ਵੀ ਇਹ ਸਵਾਲ ਆਇਆ ਕਿ ਇਹਨਾਂ ਨਿਸ਼ਾਨ ਸਾਹਿਬ ਦੇ ਚੋਲੇ ਕੌਣ ਬਦਲਦਾ ਹੈ ਅਤੇ ਇਹ ਚੋਲੇ ਕਦੋਂ ਬਦਲੇ ਜਾਂਦੇ ਹਨ?
ਕੁਝ ਲੋਕ ਕਹਿੰਦੇ ਹਨ ਕਿ ਇਹ ਹੈਲੀਕਾਪਟਰ ਰਾਹੀਂ ਬਦਲੇ ਜਾਂਦੇ ਆ, ਜੋ ਕਿ ਬਿਲਕੁਲ ਝੂਠ ਹੈ। ਇਹ 7 ਨਿਸ਼ਾਨ ਸਾਹਿਬ ਦੇ ਚੋਲੇ ਲਗਭਗ ਅਗਸਤ ਮਹੀਨੇ ਦੇ ਦੌਰਾਨ ਜਦੋਂ ਬਰਫ਼ ਬਿਲਕੁਲ ਖੁਰ ਜਾਂਦੀ ਹੈ ਤਾਂ ਉਸ ਸਮੇਂ ਬਦਲੇ ਜਾਂਦੇ ਹਨ। ਇਹ ਸੇਵਾ ਇੱਕ ਜਥੇ ਵੱਲੋਂ ਕੀਤੀ ਜਾਂਦੀ ਹੈ। ਮੌਜੂਦਾ ਸਮੇਂ ਵਿੱਚ ਕਾਫੀ ਸਮੇਂ ਤੋਂ ਬਾਬਾ ਸ਼ੇਰ ਸਿੰਘ ਜੀ, ਜੋ ਕਿ ਮਹਿਰਾਜ ਤੋਂ ਹਨ, ਉਹਨਾਂ ਦੁਆਰਾ ਇਹ ਜਥਾ ਤਿਆਰ ਕੀਤਾ ਗਿਆ ਹੈ। ਉਹ ਆਪ ਬਜ਼ੁਰਗ ਹਨ ਅਤੇ ਮਿਲਟਰੀ ਵਿੱਚੋਂ ਰਿਟਾਇਰ ਹਨ। ਉਹ ਖੁਦ ਆ ਕੇ ਆਪਣੇ ਜਥੇ ਤੋਂ ਇਹ ਸੇਵਾ ਕਰਵਾਉਂਦੇ ਹਨ। ਸਾਰੇ ਨਿਸ਼ਾਨ ਸਾਹਿਬਾਂ ਦੇ ਚੋਲੇ ਪੈਦਲ ਜਾ ਕੇ ਬਦਲੇ ਜਾਂਦੇ ਹਨ ਅਤੇ ਉਸ ਸਮੇਂ ਗੁਰੂ ਮਹਾਰਾਜ ਲਈ ਦੇਗ ਵੀ ਤਿਆਰ ਕੀਤੀ ਜਾਂਦੀ ਹੈ। ਸ਼੍ਰੀ ਹੇਮਕੁੰਟ ਸਾਹਿਬ ਦਾ ਇਲਾਕਾ ਜੰਗਲ ਵਾਂਗ ਹੈ, ਕਿਉਂਕਿ ਹੇਮਕੁੰਟ ਸਾਹਿਬ ਤੋਂ ਥੱਲੇ ਵਾਲੇ ਪਾਸੇ ਗੋਬਿੰਦ ਧਾਮ ਤੋਂ ਅੱਗੇ ਨਦੀ ਜੰਗਲ ਵਿੱਚੋਂ ਨਿਕਲਦੀ ਹੈ। ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਹੈੱਡ ਗ੍ਰੰਥੀ ਦੇ ਅਨੁਸਾਰ ਹੇਮਕੁੰਟ ਸਾਹਿਬ ਵਿਖੇ ਕਈ ਵਾਰ ਰਾਤ ਸਮੇਂ ਜੰਗਲੀ ਜਾਨਵਰ ਵੀ ਆ ਜਾਂਦੇ ਹਨ, ਪਰ ਇਹ ਜਾਨਵਰ ਕਦੇ ਕਿਸੇ ਨੂੰ ਕੁਝ ਨਹੀਂ ਕਹਿੰਦੇ। ਕੁਝ ਸ਼ਰਧਾਲੂ ਤਾਂ ਸ਼ੇਰ ਤੱਕ ਦਾ ਜ਼ਿਕਰ ਵੀ ਕਰਦੇ ਹਨ। ਇਹ ਜੰਗਲੀ ਜਾਨਵਰ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਕਰਦੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਦੇ ਨਾਲ ਜੁੜੇ ਰਹੋ, ਕਿਉਂਕਿ ਇਸ ਤੋਂ ਅਗਲੀ ਵੀਡੀਓ ਵਿੱਚ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਬਾਰੇ ਕੁਝ ਅਜਿਹੀਆਂ ਗੱਲਾਂ ਤੁਹਾਨੂੰ ਦੱਸਾਂਗੇ ਜੋ ਤੁਹਾਨੂੰ ਪਤਾ ਨਹੀਂ ਹੋਣਗੀਆਂ। ਇਸ ਲਈ ਚੈਨਲ ਦੇ ਨਾਲ ਜੁੜੇ ਰਹੋ ਅਤੇ ਆਪਣੇ ਕੀਮਤੀ ਵਿਚਾਰ ਜ਼ਰੂਰ ਦਿਆ ਕਰੋ।